ਤੁਸੀਂ ਧਰਨਾ ਲਾਇਆ ਸੀ ਪਿੰਡ ਦਾਨ ਸਿੰਘ ਵਾਲੇ ਦੇ ਸਬੰਧ ਨੂੰ ਲੈ ਕੇ ਤੇ ਕੀ ਕਿਹਾ ਪ੍ਰਸ਼ਾਸਨ?
ਦੇਖੋ, ਅਸੀਂ ਸਾਰੀਆਂ ਜਿਹੜੀਆਂ ਜਨਤਕ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤੇ ਦਾਨ ਸਿੰਘ ਵਾਲਾ ਪਿੰਡ ਜਿੱਥੇ ਇਹ ਨਰਸੰਹਾਰ ਹੋਇਆ ਪਿਛਲੇ ਦਿਨਾਂ ਦੇ ਵਿੱਚ ਨੌਂ ਜਨਵਰੀ ਨੂੰ, ਉਸ ਪਿੰਡ ਦੀ ਸੰਗਤ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਧਰਨਾ ਲਾਇਆ ਇੱਥੇ। ਧਰਨੇ ਤੋਂ ਬਾਅਦ ਸਾਨੂੰ ਡੀ ਸਾਹਿਬ ਨੂੰ ਅਸੀਂ ਮਿਲਣਾ ਸੀ, ਚਲੋ ਉਹਨਾਂ ਦਾ ਬੁਲਾਵਾ ਆਇਆ। ਅਸੀਂ ਇੱਕ ਮੰਗਾਂ ਦਾ ਚਾਰਟਰ, ਜਿਹਦੇ ਵਿੱਚ ਮੁੱਖ ਤੌਰ ਤੇ ਦੋ ਗੱਲਾਂ ਸੀ। ਇੱਕ, ਜੋ ਆਰਥਿਕ ਨੁਕਸਾਨ ਹੋਇਆ ਉਹਨਾਂ ਦਾ, ਉਹਦੀ ਪੂਰਤੀ ਕੀਤੀ ਜਾਵੇ। ਅਸੀਂ ਦਸ ਲੱਖ ਰੁਪਇਆ ਪ੍ਰਤੀ ਪਰਿਵਾਰ ਨੂੰ ਮੰਗ ਕੀਤੀ ਹੈ ਵੀ ਕਿਉਂਕਿ ਘਰ ਦੇ ਵਿੱਚ ਤਾਂ ਇੱਕ ਗਲਾਸ ਵੀ ਨਹੀਂ ਰਿਹਾ ਪਾਣੀ ਪੀਣ ਦੇ ਵਾਸਤੇ, ਉਹਨਾਂ ਦੀ ਸਾਰੀ ਮਸ਼ੀਨਰੀ ਤਹਿਸ ਨਹਿਸ ਹੋ ਗਈ, ਉਹਨਾਂ ਦੇ ਪਸ਼ੂ ਤੱਕ ਚੋਰੀ ਹੋ ਗਏ, ਸਿਲੰਡਰ ਚੱਕੇ ਗਏ, ਸਭ ਕੁਝ ਘਰ ਦੇ ਵਿੱਚ ਬਰਬਾਦ ਹੋ ਗਿਆ, ਕੱਪੜੇ ਸਭ ਮਤਲਬ ਕਿ ਸਭ ਜਲਾ ਦਿੱਤੇ ਗਏ, ਕੰਧਾਂ ਤੱਕਰ ਛੱਤਾਂ ਤੱਕਰ ਡਿੱਗ ਪਈਆਂ। ਤੇ ਇਹ ਸਾਰੀ ਗੱਲ ਅਸੀਂ ਡੀ ਸਾਹਿਬ ਦੇ ਅੱਗੇ ਰੱਖ ਦਿੱਤੀ ਹੈ। ਉਸ ਉਹਨਾਂ ਨੇ ਜਿੱਥੇ ਆਰਥਿਕ ਤੌਰ ਤੇ ਇਹਨਾਂ ਦੀ ਨੁਕਸਾਨ ਪੂਰਤੀ ਦਾ ਸਾਨੂੰ ਵਿਸ਼ਵਾਸ ਦਿਵਾਇਆ ਹੈ ਵੀ ਅਸੀਂ ਕੁਛ ਅੱਜ ਐਸਡੀਐਮ ਸਾਹਿਬ ਨੂੰ ਭੇਜਿਆ ਵੀ ਹੈ ਤੇ ਉਹ ਮੁਕੱਦਰ ਕਰਕੇ ਆਉਣਾ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹਦੇ ਬਾਰੇ ਵਿਚਾਰ ਕਰਕੇ ਅਸੀਂ ਇਹਨਾਂ ਦੀ ਕੋਈ ਸਹਾਇਤਾ ਜਿਹੜੀ ਜਾਰੀ ਕਰਦੇ ਹਾਂ। ਤੇ ਦੂਜੀ ਗੱਲ ਇਹ ਸੀ ਵੀ ਜੋ ਇਹ ਕ੍ਰਿਮੀਨਲ ਮਾਮਲਾ ਹੈ, ਅਸੀਂ ਉਹਨਾਂ ਨੂੰ ਇਹ ਧਿਆਨ 'ਚ ਲਿਆਂਦੀ ਵੀ ਇਹ ਕੋਈ ਕਿਸੇ ਪਰਿਵਾਰਾਂ ਦੀ ਲੜਾਈ ਨਹੀਂ, ਜਿਵੇਂ ਪੁਲਿਸ ਪੇਸ਼ ਕਰ ਰਹੀ ਹੈ, ਉਸ ਨੂੰ ਅਸੀਂ ਪਹਿਲੇ ਦਿਨ ਹੀ ਮੀਟਿੰਗ ਕਰਕੇ ਰੱਦ ਕੀਤਾ ਸੀ। ਤੇ ਇਹ ਨਸ਼ੇ ਦਾ ਜਾਲ ਹੈ ਜੋ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਤੇ ਉਹ ਸਾਰਾ ਨੈਕਸਸ ਜਿੱਥੇ ਸਿਆਸੀ ਲੋਕਾਂ ਦੀ ਸ਼ਹਿ ਨਾਲ ਹੋ ਰਿਹਾ ਸਾਰਾ ਕੁਝ ਇਹ, ਤੇ ਪੁਲਿਸ ਪ੍ਰਸ਼ਾਸਨ ਦੀ ਅਣਗਹਿਲੀ ਜਿਹੜੀ ਕਿ ਵਾਰ-ਵਾਰ ਉਹਨਾਂ ਦੇ ਝਗੜੇ ਹੋਣ ਦੇ ਬਾਵਜੂਦ ਵੀ, ਪੁਲਿਸ ਰਿਪੋਰਟ ਦੇਣ ਦੇ ਬਾਵਜੂਦ ਵੀ ਉਹਨਾਂ ਨੇ ਕੋਈ ਇਹਦੇ ਤੇ ਕਾਰਵਾਈ ਨਹੀਂ ਕੀਤੀ। ਤੇ ਇਸ ਤੋਂ ਬਾਅਦ ਜਦੋਂ ਨੌਂ ਤਰੀਕ ਨੂੰ ਇਹ ਘਟਨਾ ਵਾਪਰ ਜਾਂਦੀ ਹੈ ਤਾਂ ਜਿਹੜੀ ਥਾਣੇ ਦੀ ਐਸਐਚਓ ਹੈ ਉਹ ਅਗਲੇ ਦਿਨ ਤਿੰਨ ਵਜੇ ਪਹੁੰਚਦੀ ਹੈ, ਤਾਂ ਇਹ ਅਣਗਹਿਲੀ ਨਹੀਂ ਤਾਂ ਹੋਰ ਇਸ ਨੂੰ ਕੀ ਕਵਾਂਗੇ। ਇਹ ਸਾਰੀਆਂ ਗੱਲਾਂ ਉਹਨੇ ਧਿਆਨ 'ਚ ਲਿਆਂਦੀਆਂ। ਉਹਨਾਂ ਅਪਰਾਧੀਆਂ ਨੂੰ ਤੇਜ਼ੀ ਦੇ ਨਾਲ ਸਖਤੀ ਤੋਂ ਸਖਤੀ ਉਹਨਾਂ ਦੇ ਮਤਲਬ ਕਿ ਉਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਜਿਹੜੀ ਮਤਲਬ ਕਾਨੂੰਨੀ ਕਾਰਵਾਈ ਹੈ ਉਹ ਕਰਨ ਦੀ ਮੰਗ ਕੀਤੀ ਹੈ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ ਹੈ ਵੀ ਅਸੀਂ ਪੂਰੀ ਘਟਨਾ ਦੀ ਜਾਂਚ ਹੈ ਜਿਹੜੀ ਉਹ ਉੱਚ ਅਫਸਰਾਂ ਤੋਂ ਕਰਵਾਵਾਂਗੇ।
ਪ੍ਰਧਾਨ ਜੀ, ਜਿਹੜਾ ਪ੍ਰਸ਼ਾਸਨ ਹੈ ਇੰਨਾ ਢਿੱਲ ਮੱਠ ਦਾ ਰਵੱਈਆ ਅਪਣਾ ਰਿਹਾ, ਉਹ ਕਿਤੇ ਨਾ ਕਿਤੇ ਇਸ ਕਰਕੇ ਹੈ ਵੀ ਇਹ ਮਜ਼ਦੂਰ ਹੈ, ਇਹਨਾਂ ਤੋਂ ਲੜਿਆ ਨਹੀਂ ਜਾਣਾ।
ਬਿਲਕੁਲ, ਇਹਦੇ 'ਚ ਕੋਈ ਸ਼ੱਕ ਨਹੀਂ, ਇਹ ਗੱਲਾਂ ਹੁੰਦੀਆਂ। ਬਾਕੀ ਨਸ਼ੇ ਦੇ ਸਮਗਲਰਾਂ ਨੂੰ ਜਿਹੜਾ ਪ੍ਰਸ਼ਾਸਨ ਬਚਾ ਰਿਹਾ ਹੈ ਕਿਉਂਕਿ ਉਹਦੀ ਆਮਦਨ ਆਉਂਦੀ ਹੈ, ਇਹਦੀਆਂ ਤਾਰਾਂ ਕਿੱਥੇ ਕਿੱਥੇ ਜੁੜੀਆਂ, ਇਹ ਜਾਂਚ ਸਾਹਮਣੇ ਆਉਣੇ, ਕੌਣ ਇਹਦੇ ਪਿੱਛੇ ਹੈ, ਇਹ ਮਤਲਬ ਕਿ ਆਇਡੈਂਟੀਫਾਈ ਆਪਾਂ ਸਪਸ਼ਟ ਤੌਰ ਤੇ ਮੈਂ ਕਿਸੇ ਦੇ ਬੰਦੇ ਦਾ ਨਾਂ ਤਾਂ ਨਹੀਂ ਲੈ ਸਕਦਾ ਵੀ ਫਲਾਨਾ ਬੰਦਾ ਜਾਂ ਧੌਂਕਾ, ਪਰ ਇਹਦੇ ਪਿੱਛੇ ਤਾਂ ਕੁਛ ਹੈ ਨਾ। ਜੋ ਇਹ ਢਿੱਲ ਮੱਠ ਹੋ ਰਹੀ ਹੈ ਇਹਦੇ 'ਚ ਪ੍ਰਸ਼ਾਸਨ ਦੀ ਜਾਂ ਸਿਆਸੀ ਲੋਕਾਂ ਦੀ ਮੁਲੀ ਮਿਲੀ ਭੁਗਤ ਹੈ। ਪਰ ਜਿਹੜਾ ਇਹ ਵਹਿਮ ਹੈ ਉਹਨਾਂ ਦਾ ਵੀ ਇਹ ਮਜ਼ਦੂਰ ਹੈ, ਇਹ ਗਰੀਬ ਹੈ, ਇਹ ਲੜ ਨਹੀਂ ਸਕਦੇ, ਇਹ ਕੱਢ ਦੇਣਾ ਚਾਹੀਦਾ।
ਇਹ ਇਕੱਲੀਆਂ ਮਜ਼ਦੂਰ ਜਥੇਬੰਦੀਆਂ ਨਹੀਂ, ਅਸੀਂ ਕਿਸਾਨ ਜਥੇਬੰਦੀਆਂ। ਆਉਣ ਵਾਲੇ ਦਿਨਾਂ 'ਚ ਅਸੀਂ ਸੰਯੁਕਤ ਕਿਸਾਨ ਮੋਰਚਾ ਜਿਹੜਾ ਬਠਿੰਡੇ ਦਾ, ਜਿੰਨੀਆਂ ਜਥੇਬੰਦੀਆਂ, ਵੈਸੇ ਤਿੰਨ ਚਾਰ ਜਥੇਬੰਦੀਆਂ ਅੱਜ ਵੀ ਸੀ, ਅਸੀਂ ਮੌਕੇ ਤੇ ਵੀ ਪਹੁੰਚੇ ਹਾਂ, ਪਰ ਅਸੀਂ ਸਾਰੀਆਂ ਜਥੇਬੰਦੀਆਂ ਨੂੰ ਇਨਵੋਲਵ ਕਰਾਂਗੇ, ਮੁਲਾਜ਼ਮ ਜਥੇਬੰਦੀਆਂ, ਸਮਾਜ ਦੇ ਦੂਜੇ ਵਰਗਾਂ ਦੀਆਂ ਸੋਸ਼ਲ ਜਥੇਬੰਦੀਆਂ, ਤੇ ਇਹ ਇਸ ਤਰ੍ਹਾਂ ਲੜਾਈ ਇਹ ਰੁਕਣ ਵਾਲੀ ਨਹੀਂ ਤੇ ਅਸੀਂ ਇਸ ਨੂੰ ਲੜਾਈ ਨੂੰ ਤੇਜ਼ ਕਰਾਂਗੇ ਜੇ ਪੀੜਤ ਪਰਿਵਾਰਾਂ ਨੂੰ ਇੱਕ ਤਾਂ ਇਨਸਾਫ ਨਹੀਂ ਮਿਲਦਾ, ਦੂਜੀ ਗੱਲ ਨਸ਼ੇ ਦਾ ਜਿਹੜਾ ਨੈਕਸਸ ਹੈ ਪੰਜਾਬ 'ਚ, ਉਹਨੂੰ ਠੱਲ ਨਹੀਂ ਪਾਈ ਜਾਂਦੀ।
ਨਹੀਂ, ਪੁਲਿਸ ਪ੍ਰਸ਼ਾਸਨ ਤਾਂ ਕਹਿ ਰਿਹਾ ਵੀ ਇਹ ਨਸ਼ੇ ਨੂੰ ਲੈ ਕੇ ਲੜਾਈ ਨਹੀਂ ਹੋਈ, ਇਹਨਾਂ ਦੀ ਆਮ ਸੋ ਪਹਿਲਾਂ ਹੀ ਅ, ਕਾਫੀ ਦਿਨਾਂ ਤੋਂ ਰੰਜਿਸ਼ ਚੱਲ ਰਹੀ ਸੀ। ਇਹ ਇਹਨਾਂ ਨੇ ਪੰਜ ਵਜੇ ਇਸ ਪਰਿਵਾਰ ਨੇ ਜਿਨ੍ਹਾਂ ਦੇ ਘਰ ਸਾੜੇ ਆ ਸੱਤ ਅੱਠ, ਇਹਨਾਂ ਨੇ ਪੰਜ ਵਜੇ ਉਹਨਾਂ ਦੇ ਘਰ ਤੇ ਅਟੈਕ ਕੀਤਾ ਜਿਹੜੇ ਮੁੰਡੇ ਨੇ ਘਰ ਸਾੜੇ ਆ ਪਹਿਲਾਂ ਇਹਨਾਂ ਪਰਿਵਾਰਾਂ ਨੇ ਉਹਨਾਂ ਦੇ।
ਪਹਿਲਾਂ ਉਹਨਾਂ ਨੇ
ਫਿਰ ਜਦੋਂ ਉਹਨੂੰ ਕਿਸੇ ਦਾ ਫੋਨ ਜਾਂਦਾ ਵੀ ਤੇਰਾ ਘਰ ਭੰਨ ਤੋੜ ਦਿੱਤਾ, ਭੰਨਤਾ ਘਰ, ਉਦੋਂ ਬਾਅਦ ਗਿਆਰਾਂ ਵਜੇ ਰਾਤ ਨੂੰ ਜਾਣੀ ਕਿ ਉਹ ਇਹਨਾਂ ਦੇ ਘਰਾਂ ਤੇ ਅਟੈਕ ਕਰਨ ਆਇਆ। ਕਹਿੰਦੇ ਇਹ ਨਸ਼ੇ ਨੂੰ ਲੈ ਕੇ ਨਹੀਂਗਾ, ਇਹਨਾਂ ਦੇ ਆਪਸ ਵਿੱਚ ਪਹਿਲਾਂ ਕੁਝ ਚੱਲਦੀ ਸੀ।
ਨਹੀਂ, ਉਹ ਅਸੀਂ ਰੱਦ ਕਰ ਚੁੱਕੇ ਹਾਂ। ਪਹਿਲਾਂ ਹੀ ਪੁਲਿਸ ਕਹਾਣੀਆਂ ਬਣਾ ਰਹੀ ਹੈ। ਜੇਕਰ ਇਹਨਾਂ ਨੇ ਵੀ ਕੋਈ ਕੀਤਾ, ਜਿਵੇਂ ਕਿ ਪੁਲਿਸ ਕਹਿ ਰਹੀ ਹੈ ਵੀ ਇਹ ਵੀ ਨਸ਼ਾ ਵੇਚਦੇ ਆ, ਅਸੀਂ ਡੀ ਸੀ ਸਾਹਿਬ ਨੂੰ ਕਹਿਤਾ ਵੀ ਇਹਨਾਂ ਦੇ ਫਿਰ ਪਰਚਾ ਕਿਉਂ ਨਹੀਂ ਕੀਤਾ ਜੇ ਨਸ਼ਾ ਵੇਚਦੇ ਆ ਤਾਂ?
ਨਹੀਂ, ਗੱਲ ਨਸ਼ੇ ਦੀ ਨਸ਼ੇ ਦੀ ਗੱਲ ਨਹੀਂ ਪ੍ਰਧਾਨ ਜੀ, ਇਹਨਾਂ ਦਾ ਕਹਿ ਮਤਲਬ ਸਾਡੇ ਜਿਹੜੇ ਪੱਤਰਕਾਰ ਵੀ ਨੇ ਸਵਾਲ ਕੀਤਾ ਕਿ ਲੜਾਈ ਜਿਹੜੀ ਹੈਗੀ ਹੈ, ਜਿਹੜੇ ਸੱਤ ਘਰਾਂ ਦੇ ਅੱਗ ਲੱਗਦੀ ਹੈ, ਕਹਿੰਦਾ ਜਿਹੜਾ ਸਭ ਤੋਂ ਪਹਿਲਾਂ ਘਰ ਤਾਂ ਕਹਿੰਦਾ ਉਹਨਾਂ ਦਾ ਮਚਾਇਆ ਜਿਨ੍ਹਾਂ ਨੇ ਇਹ ਮਤਲਬ।
ਪਹਿਲਾਂ ਹਾਂ, ਮੈਂ ਮੈਂ ਸਮਝ ਰਿਹਾ ਵੀ ਲੜਾਈ ਨਹੀਂ, ਬਿਲਕੁਲ ਨਹੀਂ ਮਚਾਇਆ, ਅਸੀਂ ਦੇਖ ਕੇ ਆਏ ਆ, ਕੋਈ ਨਹੀਂ
ਭੰਨ ਤੋੜ ਕੀਤੀ ਹੈ ਜਿਹੜੀ ਭੰਨ ਤੋੜ ਕਰੇ
ਭੰਨ ਤੋੜ ਹੋਈ ਆ ਉਹਨਾਂ ਦੇ ਘਰੇ।
ਕੋਈ ਮਚਾਇਆ ਨਹੀਂ। ਉਸ ਦੇ ਵਿੱਚ ਇਹ ਹੈ, ਉਸ ਦੇ ਵਿੱਚ ਇਹ ਸ਼ੰਕਾਵਾਂ ਹੈ, ਇਹ ਵੀ ਹੈ ਵੀ ਉਹਦੇ 'ਚ ਕੋਈ ਲੜਾਈ ਜ਼ਰੂਰ ਹੋਈ ਹੈ। ਲੜਾਈ ਤਾਂ ਤਿੰਨ ਚਾਰ ਦਿਨਾਂ ਦੀ ਤੂੰ ਤੂੰ ਮੈਂ ਮੈਂ ਹੋ ਰਹੀ ਸੀ, ਹਾਂ, ਪਰ ਪਰ ਇਹ ਜਿਹੜੀ ਗੱਲ ਹੈ ਵੀ ਉਹਨਾਂ ਦਾ ਘਰ ਸਾੜਤਾ ਜਾਂ ਕੋਈ ਉਹਨਾਂ ਦਾ ਇਹੋ ਜਿਹਾ ਨੁਕਸਾਨ ਕਰਤਾ, ਬਿਲਕੁਲ ਝੂਠੀ ਹੈ। ਮੰਨ ਲਓ ਜੇ ਕਰ ਵੀ ਦਿੱਤਾ ਤਾਂ ਪੁਲਿਸ ਕਿੱਥੇ ਸੀ? ਜੇ ਉਹਦਾ ਵੀ ਕਰਤਾ ਤਾਂ ਪੁਲਿਸ ਨੇ ਕਾਰਵਾਈ ਕਿਉਂ ਨਹੀਂ ਕੀਤੀ? ਤੇ ਫਿਰ ਉਹਨੂੰ ਕਿਹਨੇ ਅਧਿਕਾਰ ਦਿੱਤਾ ਵੀ ਤੁਸੀਂ ਸੱਤ ਜਾਂ ਅੱਠ ਘਰ ਤਬਾਹ ਕਰ ਦਿਓ? ਕਿਸੇ ਨੂੰ ਇਜਾਜ਼ਤ ਹੈ ਵੀ ਜੇ ਮੰਨ ਲਓ ਵੀ ਤੁਸੀਂ ਮੇਰੇ ਤੇ ਕੋਈ ਇੱਥੇ ਹਮਲਾ ਕਰ ਦਿਓ, ਕੀ ਮੈਨੂੰ ਅਧਿਕਾਰ ਹੈ ਵੀ ਮੈਂ ਤੁਹਾਨੂੰ ਆਪ ਗੋਲੀ ਮਾਰ ਦਿਆਂ? ਮੈਨੂੰ ਅਧਿਕਾਰ ਹੈ?
ਜੀ। ਇੱਕ ਸਰਪੰਚ
ਇਹ ਇਸ ਕਰਕੇ ਇਹ ਪੁਲਿਸ ਕਹਾਣੀਆਂ ਬਣਾ ਰਹੀ ਹੈ, ਬਿਲਕੁਲ ਝੂਠੀਆਂ ਕਹਾਣੀਆਂ ਬਣਾ ਰਹੀ ਹੈ। ਜੇਕਰ ਕੋਈ ਉਹ ਸੀ ਤਾਂ ਉਹਨਾਂ ਤੇ ਕਾਰਵਾਈ ਕਰਦੀ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਇਹ ਨਸ਼ੇ ਦਾ ਜਿਹੜਾ ਸਾਰਾ ਕਾਰੋਬਾਰ ਹੈ ਉਹਨੂੰ ਲੁਕਾਉਣ ਦੀ ਖਾਤਰ ਇਹ ਕਰ ਰਹੀ ਹੈ।
ਸਰਪੰਚ ਕਹਿੰਦਾ ਮੈਂ ਤਾਂ ਟਿਕਾ ਰਿਹਾ ਦੋਨਾਂ ਧਿਰਾਂ ਨੂੰ ਵੀ ਟਿਕੋ ਤੁਸੀਂ, ਵੀ ਉਹਦੇ ਤੇ ਬਾਰ ਬਾਰ ਟਾਰਗੇਟ ਕਿਉਂ ਕੀਤਾ ਜਾ ਰਿਹਾ ਸਰਪੰਚ ਨੂੰ ਬਾਰ-ਬਾਰ? ਜਦੋਂ ਕੋਈ ਵੀ ਗੱਲ ਤੇ ਸਰਪੰਚ ਦੇ ਕਹਿੰਦੇ ਵੀ ਸਰਪੰਚ ਨੇ ਕਰਾਤਾ, ਸਰਪੰਚ ਰਾਹੀਂ ਹੋਈ ਹੈ। ਸਰਪੰਚ ਕਹਿੰਦਾ ਮੈਂ ਤਾਂ ਇਹਨਾਂ ਨੂੰ ਟਿਕਾਉਣ ਦੀ ਗੱਲ ਕਰਦਾ ਵੀ ਜਿਹੜੇ ਦੋ ਧਿਰਾਂ ਇਹ ਟਿਕ ਜਾਣ, ਇਹ ਪਹਿਲਾਂ ਹੀ ਲੜ ਰਹੇ ਸੀ ਕਿਸੇ ਕੁਝ ਵੀ ਦਿਨਾਂ ਤੋਂ।
ਨਹੀਂ ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਇਹ ਕਹਿ ਚੁੱਕਿਆ ਵੀ ਮੈਂ ਪਰਸਨਲੀ ਕਿਸੇ ਬੰਦੇ ਦੇ ਅਸੀਂ ਨਹੀਂ ਕਹਿੰਦੇ ਵੀ ਫਲਾਨਾ ਬੰਦਾ ਕੋਈ ਹਿੱਸਾ ਲੈਂਦਾ। ਅਸੀਂ ਤਾਂ ਜਿਹੜਾ ਅਪਰਾਧੀ ਸਾਹਮਣੇ ਹਰਵਿੰਦਰ ਜਾਂ ਪੁਲਿਸ ਨੇ ਉਹਦੇ ਤੇ ਰਪਟ ਦਰਜ ਕੀਤੀ ਹੈ ਸੱਤ ਬੰਦਿਆਂ ਦੇ ਬਾਈ ਨੇਮ, ਅਸੀਂ ਉਹਨਾਂ ਨੂੰ ਤਾਂ ਕਹਿ ਸਕਦੇ ਹਾਂ, ਪਰ ਅਸੀਂ ਤੀਜੇ ਬੰਦੇ ਨੂੰ ਅਸੀਂ ਜਿੰਨਾ ਚਿਰ ਜਾਂਚ ਦੇ ਵਿੱਚ ਸਾਹਮਣੇ ਹੀ ਨਹੀਂ ਆਉਂਦਾ ਅਸੀਂ ਕਿਸੇ ਨੂੰ ਨਹੀਂ ਕਹਿੰਦੇਗੇ ਵੀ। ਹਾਲਾਂਕਿ ਸਿਆਸੀ ਲੋਕ ਜਾਂ ਜੋ ਵੀ ਮਤਲਬ ਕਿ ਪੁਲਿਸ ਪ੍ਰਸ਼ਾਸਨ ਹੈ ਉਹ ਇਹਦੇ ਪਿੱਛੇ ਹੈ ਤਾਂ ਤਾਂ ਹੀ ਹੈ ਨਾ। ਇਹ ਇਸ ਤਰ੍ਹਾਂ ਕਿਸੇ ਦੀ ਕੀ ਜ਼ਰੂਰਤ ਹੈ ਵੀ ਐਡੇ ਵੱਡੇ ਕਾਂਡ ਨੂੰ ਅੰਜਾਮ ਦੇ ਦੇ? ਅਸਾਲਟਾਂ ਵਾਲੇ ਲੋਕ ਇੱਥੇ ਅਸੀਂ ਨਿੱਕੇ ਨਿੱਕੇ ਹੁੰਦੇ ਸਾਂ ਤੁਰੇ ਫਿਰਦੇ ਸੀ, ਤੁਸੀਂ ਵੀ ਦੇਖਿਆ ਵੀ ਕੋਈ ਕਦੇ ਇਹੋ ਜਿਹੀ ਘਟਨਾ ਹੋਈ ਸੀ?
ਹੁਣ ਤੁਹਾਡਾ ਮਤਲਬ ਕੀ ਅ, ਜਿਹੜਾ ਤੁਹਾਡੀ ਕੋਈ ਅੱਜ ਮੀਟਿੰਗ ਹੋਈ ਇਹਨਾਂ ਨਾਲ, ਪ੍ਰਸ਼ਾਸਨ ਦੇ ਨਾਲ?
ਹਾਂ ਹਾਂ, ਉਹ ਮੈਂ ਦੱਸ ਹੀ ਚੁੱਕਿਆ ਪਹਿਲਾਂ ਵੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ ਵੀ ਅਸੀਂ ਇਹ ਇਹਦੀ ਜਾਂਚ ਵੀ ਕਰਾਵਾਂਗੇ ਤੇ ਨੁਕਸਾਨ ਦੀ ਮਤਲਬ ਭਰਪਾਈ ਵੀ ਕੀਤੀ ਜਾਊਗੀ ਪ੍ਰਸ਼ਾਸਨ ਵੱਲੋਂ।
ਹੂੰ ਹੂੰ ਜਿਹੜਾ ਤੁਸੀਂ ਇੱਕ ਸਤਾਰਾਂ ਤਰੀਕ ਦਾ ਕਹਿ ਰਹੇ ਹੋ, ਉਹ ਤੁਹਾਡਾ ਕੀ ਮਤਲਬ ਅ, ਕੋਈ ਹਜੇ ਪ੍ਰਸ਼ਾਸਨ ਦੀ ਵੇਟ ਕਰੋਗੇ ਸਤਾਰਾਂ?
ਹਾਂ, ਪ੍ਰਸ਼ਾਸਨ ਨਾਲ ਅਸੀਂ ਵੇਟ ਕਰਾਂਗੇ ਦੋ ਤਿੰਨ ਦਿਨ।
ਹੂੰ
ਚਲੋ ਦੋ ਤਿੰਨ ਦਿਨ, ਕਿਉਂਕਿ ਇਹ ਤਾਂ ਹੈ ਵੀ ਤਲੀ ਤੇ ਕੋਈ ਸਰੋਂ ਨਹੀਂ ਜੰਮਦੀ ਹੁੰਦੀ।
ਹੂੰ ਹੂੰ
ਬਾਕੀ ਦੱਸ ਹੀ ਦਿੱਤਾ ਮੈਂ ਬੋਲਦੇ ਹਾਂ ਵੀ ਤਿਉਹਾਰਾਂ ਦੇ ਦਿਨ ਹੈ, ਵੀ ਦੋ ਤਿੰਨ ਦਿਨ ਅਸੀਂ ਵੇਟ ਕਰਾਂਗੇ ਵੀ ਪ੍ਰਸ਼ਾਸਨ ਕੀ ਫੈਸਲਾ ਲੈਂਦਾ ਹੈ, ਤੇ ਉਸ ਤੋਂ ਬਾਅਦ ਅਸੀਂ ਸਤਾਰਾਂ ਤਰੀਕ ਨੂੰ ਪਿੰਡ ਦੇ ਵਿੱਚ ਲੋਕਾਂ ਨਾਲ ਰਲ ਕੇ ਅਸੀਂ ਫੈਸਲਾ ਲਵਾਂਗੇ।
ਹੂੰ ਹੂੰ ਪੂਰੇ ਪੰਜਾਬ ਦੇ ਵਿੱਚ ਦਹਿਲ ਦਹਿਲਾਉਣ ਵਾਲੀ ਇਹ ਘਟਨਾ ਹੈਗੀ ਹੈ ਤੇ ਇਹ ਧਰਨਾ ਲਾ ਕੇ ਕਿਉਂ ਇਹਦਾ ਇਨਸਾਫ ਲੈਣਾ ਪੈਂਦਾ, ਇਹ ਕੀ ਕਾਰਨ?
ਦੇਖੋ, ਚਾਹੇ ਇਹ ਘਟਨਾ ਹੋਵੇ, ਚਾਹੇ ਇਨਸਾਫ ਕੋਈ ਆਰਥਿਕ ਮੰਗਾਂ ਹੋਣ ਸਾਡੀਆਂ, ਸਾਡੀਆਂ ਸਰਕਾਰਾਂ ਜਿਹੜੀਆਂ ਉਹ ਇੰਨੀਆਂ ਗੈਰ ਮਨੁੱਖੀ ਹੋ ਚੁੱਕੀਆਂ ਵੀ ਦਿੱਲੀ ਦੇ ਵਿੱਚ ਧਰਨਾ ਲਾਇਆ, ਸਾਢੇ ਸੱਤ ਸੌ ਤੋਂ ਉੱਪਰ ਕਿਸਾਨਾਂ ਦੀ ਸ਼ਹੀਦੀ ਹੋਈ, ਉਹਦੇ ਕੰਨ ਤੇ ਜੂੰ ਨਹੀਂ ਸਰਕੀ ਮੋਦੀ ਦੇ। ਆਖਰਕਾਰ ਵਿਦੇਸ਼ਾਂ ਦੇ ਵਿੱਚ ਵੀ ਜਦੋਂ ਮੁਜ਼ਾਹਰੇ ਹੋਣ ਲੱਗ ਗਏ, ਤੁਸੀਂ ਸਾਰਿਆਂ ਨੇ ਦੇਖਿਆ ਵਿਦੇਸ਼ੀ ਸਫਾਰਤਖਾਨਿਆਂ ਦੇ ਅੱਗੇ ਆਪਣੇ ਪੰਜਾਬੀ ਦਾ ਕੀ ਗੋਰੇ ਲੋਕ ਵੀ ਆ ਗਏ, ਯੂ ਐਨ ਓ ਦੇ ਮੂਹਰੇ ਹੋਏ, ਤਾਂ ਜਾ ਕੇ ਉਹਨੂੰ ਕਾਨੂੰਨ ਵਾਪਸ ਲੈਣੇ ਪਏ। ਹੁਣ ਲਗਭਗ ਫਰਵਰੀ 'ਚ ਸ਼ੁਰੂ ਹੋਇਆ ਮੋਰਚਾ, ਲੋਕਾਂ ਨੂੰ ਕਿਵੇਂ ਕੁੱਟਿਆ ਮਾਰਿਆ ਗਿਆ, ਉਹਨਾਂ ਦੀਆਂ ਅੱਖਾਂ ਖਤਮ ਕੀਤੀਆਂ ਗਈਆਂ, ਸਾਡਾ ਇੱਕ ਕਿਸਾਨ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ ਤੇ ਇੱਕ ਮਰਨ ਵਰਤ ਤੇ ਬੈਠਾ ਹੈ, ਤੇ ਉਹ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਮੈਂ ਕਹਿਣਾ ਵੀ ਜਿਹੜੀਆਂ ਸਰਕਾਰਾਂ ਨੇ ਸਾਰੀਆਂ, ਇਹ ਪ੍ਰਸ਼ਾਸਨ ਹੈ, ਇਹ ਗੈਰ ਮਨੁੱਖੀ ਹੋ ਚੁੱਕਿਆ ਹੈ, ਗੈਰ ਸੰਵੇਦਨਸ਼ੀਲ ਹੋ ਚੁੱਕਿਆ ਹੈ, ਇਹਦੇ ਅੰਦਰ ਇਨਸਾਨੀਅਤ ਵਾਲੀ ਕੋਈ ਗੱਲ ਨਹੀਂ। ਅਸੀਂ ਡੀਸੀ ਸਾਹਿਬ ਨੂੰ ਕਹਿਤਾ ਵੀ ਜੇਕਰ ਕੋਈ ਸਰਕਾਰੀ ਮੁਲਾਜ਼ਮ, ਮੈਂ ਉਦਾਹਰਨ ਦਿੱਤੀ ਵੀ ਉਹ ਅਸੀਂ ਪਤਾ ਕਰਾਂਗੇ, ਐਂ ਕਰਾਂਗੇ। ਮੈਂ ਕਿਹਾ ਗੱਲ ਸੁਣੋ ਜੀ ਵੀ ਜਗਰਾਉਂ ਦੀ ਮੰਡੀ ਦੇ ਵਿੱਚ ਦੋ ਪੁਲਿਸ ਅਫਸਰਾਂ ਤੇ ਤੁਹਾਡੇ ਵੀ ਯਾਦ ਹੋਊਗਾ ਵੀ ਗੋਲੀ ਚਲਾ ਕੇ ਉਹਨਾਂ ਨੂੰ ਮਾਰ ਦਿੱਤਾ ਗਿਆ, ਤੇ ਉਸ ਤੋਂ ਦੋ ਦਿਨ ਬਾਅਦ ਜਿਹੜਾ ਉਹ ਗੈਂਗਸਟਰ ਸੀ ਜਿਹਦੇ ਵੱਡੇ ਹੱਥ ਹੋਣਗੇ ਵੱਡੇ ਹੱਥ ਹੋਣਗੇ ਉਹਨੂੰ ਕਲਕੱਤੇ ਦੇ ਵਿੱਚ ਪੁਲਿਸ ਨੇ ਗੋਲੀ ਮਾਰਤੀ ਦੋ ਦਿਨਾਂ ਬਾਅਦ। ਕਿਉਂਕਿ ਇਹ ਜਦੋਂ ਸਟੇਟ ਤੇ ਹਮਲਾ ਹੁੰਦਾ ਤਾਂ ਪੁਲਿਸ ਉਹਨੂੰ ਹੋਰ ਤਰ੍ਹਾਂ ਲੈਂਦੀ ਹੈ। ਤੇ ਇੱਥੋਂ ਤੱਕ ਕਿ ਦੂਜਾ ਅਸੀਂ ਸਾਡੇ ਸਾਥੀ ਨੇ ਇੱਕ ਨੇ ਇਹ ਵੀ ਕਿਹਾ ਵੀ ਜਿੱਦੇ ਸਾਡੀਆਂ ਜ਼ਮੀਨਾਂ ਨੱਪਣੀਆਂ ਹੁੰਦੀਆਂ ਤੇ ਤੁਸੀਂ ਰਾਤ ਨੂੰ ਦੋ ਵਜੇ ਕਬਜ਼ੇ ਲੈਣ ਲੱਗ ਜਾਂਦੇ ਹੋ। ਲੈ ਪੁਲਿਸ ਪ੍ਰਸ਼ਾਸਨ ਕਬਜ਼ੇ ਲੈਂਦਾ ਕਿ ਨਹੀਂ ਲੈਂਦਾ? ਤੁਹਾਡੇ ਸਾਹਮਣੇ ਜਿਵੇਂ ਕੋਈ ਗੁੰਡੇ ਕਬਜ਼ਾ ਲੈਂਦੇ ਹੁੰਦੇ ਆ। ਪੁਲਿਸ ਪ੍ਰਸ਼ਾਸਨ ਜੇ ਕਾਨੂੰਨੀ ਤੌਰ ਤੇ ਸਹੀ ਹੈ ਤਾਂ ਉਹਨੂੰ ਦਿਨੇ ਕਬਜ਼ਾ ਲੈਣ 'ਚ ਕੀ ਹਰਜ ਹੈ? ਇਸ ਕਰਕੇ ਜਿਹੜਾ ਇਹ ਰਵੱਈਆ ਇਹਨਾਂ ਸਰਕਾਰਾਂ ਦਾ, ਪ੍ਰਸ਼ਾਸਨ ਦਾ, ਉਹ ਲੋਕਾਂ ਨੂੰ ਤਾਂ ਮਤਲਬ ਕਿ ਡੰਗਰ ਤੇ ਮੂਰਖ ਸਮਝਦੇ ਆ, ਉਹਨਾਂ ਨੂੰ ਇਨਸਾਨ ਨਹੀਂ ਸਮਝਦੇ। ਤੇ ਜਿਹੜੇ ਲੋਕ ਹੈ, ਲੋਕਾਂ ਨੇ ਤਾਂ ਆਪਦੇ ਹੱਕਾਂ ਵਾਸਤੇ ਮੈਦਾਨ 'ਚ ਆਉਣਾ ਹੀ ਹੈ।
ਪ੍ਰਧਾਨ ਜੀ, ਤੁਹਾਡੀ ਹੁਣ ਪ੍ਰਸ਼ਾਸਨ ਨਾਲ ਗੱਲਬਾਤ ਹੋਈ, ਉਹਨਾਂ ਕੋਲੇ ਇੱਕ ਵੀ ਚੀਜ਼ ਘਰੇ ਰਹਿਣ ਨੂੰ ਨਹੀਂ, ਖਾਣ ਨੂੰ ਨਹੀਂ, ਇੱਥੋਂ ਤੱਕ ਕਿ ਇੰਨੀ ਠੰਡ 'ਚ ਬਿਸਤਰ ਵੀ ਹੈ ਨਹੀਂ। ਕੀ ਪ੍ਰਸ਼ਾਸਨ ਤੋਂ ਤੁਸੀਂ ਇਹ ਲਿਆ ਆਸ਼ਵਾਸਨ ਵੀ ਉਹ ਉਹਨਾਂ ਦੇ ਇਸ ਤਰੀਕੇ ਦੇ ਚਲੋ ਇੱਕ ਮਨੁੱਖੀ ਤੌਰ ਤੇ ਤਾਂ ਕੋਈ ਉਹਨਾਂ ਦਾ ਪ੍ਰਬੰਧ ਕਰਨਗੇ?
ਹਾਂ ਹਾਂ ਹਾਂ, ਨਹੀਂ ਮੈਂ ਉਹ ਦੱਸ ਰਿਹਾ ਵੀ ਉਹ ਕਹੇ, ਉਹਨਾਂ ਨੇ ਸਾਨੂੰ ਦੱਸਿਆ ਵੀ ਅੱਜ ਐਸਡੀਐਮ ਸਾਹਿਬ ਗਏ ਆ, ਪਰ ਅਜੇ ਮੈਂ ਦਾਅਵਾ ਨਹੀਂ ਕਰ ਸਕਦਾ ਵੀ ਉਹ ਕੀ ਦੇ ਕੇ ਆਏ ਆ ਕੀ ਨਹੀਂ ਦੇ ਕੇ ਆਏ।
ਤੇ ਉਹ ਕਹਿੰਦੇ ਵੀ ਐਸਡੀਐਮ ਸਾਹਿਬ ਨੂੰ ਮੈਂ ਭੇਜਿਆ ਵੀ ਕੋਈ ਉਹਨਾਂ ਨੂੰ ਬਿਸਤਰੇ ਜਾਂ ਮਤਲਬ ਜਿਹੜੀ ਅਰਜੈਂਟ ਸਹਾਇਤਾ ਮੌਕੇ ਤੇ ਉਹ ਦੇ ਕੇ ਆਉਣ।
ਜਿਵੇਂ ਕਿ ਇੱਕ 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 ਕੰਬਲ ਦਿੱਤਾ ਸੀਗਾ ਤੇ ਥੋੜਾ ਜਿਹਾ ਰਾਸ਼ਨ ਦਿੱਤਾ ਸੀ, ਉਹਨਾਂ ਕੋਲੇ ਬਣਾਉਣ ਨੂੰ ਕੁਛ ਨਹੀਂ, ਕੰਬਲ ਉਹ ਇੱਕ ਸਾਰਾ ਟੱਬਰ ਇੱਕ ਕੰਬਲ ਕਿਵੇਂ ਲੈਣਗੇ ਉਹ?
ਹਾਂ ਹਾਂ ਨਹੀਂ, ਬਿਲਕੁਲ ਬਿਲਕੁਲ, ਇਹ ਗੱਲਾਂ ਨੇ ਮਤਲਬ ਹੈ ਸਾਰਾ ਇਹ ਸਾਰਾ ਗੈਰ ਮਨੁੱਖੀ ਵਿਹਾਰ ਦੀ ਸਾਰੀ ਤਸਵੀਰ ਆ ਇਹ। ਤੇ ਪਰ ਅਸੀਂ ਹਾਂ
ਨਹੀਂ, ਉਹਨਾਂ ਨੂੰ ਤਾਂ ਜਿਵੇਂ ਆਪਾਂ ਇੱਕ ਘਰ ਬੰਨਦੇ ਹੁੰਦੇ, ਨਵਾਂ ਘਰ ਬੰਨਣਾ, ਨਵੇਂ ਘਰ ਨੂੰ ਸ਼ੁਰੂਆਤ ਕਰਦੇ ਆ, ਡੱਬੀ ਤੋਂ ਲੈ ਕੇ ਸੂਈ ਤੋਂ ਲੈ ਕੇ ਹਰੇਕ ਚੀਜ਼ ਦੀ ਲੋੜ ਆ ਉਹਨਾਂ ਨੂੰ, ਪਾਣੀ ਦੀ ਵੀ ਪ੍ਰਬੰਧ ਦੀ ਲੋੜ ਆ, ਉਹਨਾਂ ਦੇ ਬੈਠਣ ਦੇ ਜਿਹੜੀਆਂ ਲੈਂਟਰੀਆਂ ਫਲੱਸ਼ਾਂ, ਹਾਂ ਉਹਨਾਂ ਦੀ ਪ੍ਰਬੰਧ ਦੀ ਲੋੜ ਆ।
ਹਾਂ ਬਿਲਕੁਲ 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 ਹਾਂ, ਟੈਂਕੀਆਂ ਤੋੜਤੀਆਂ ਉਹਨਾਂ ਦੀਆਂ। ਹਾਂ ਬਿਲਕੁਲ,
ਪ੍ਰਸ਼ਾਸਨ ਇਹ ਜਾਣੀ ਕਿ ਸਾਰੀਆਂ ਚੀਜ਼ਾਂ ਮੁਹੱਈਆ ਕਰਾਊਗਾ ਉਹਨਾਂ ਨੂੰ।
ਹਾਂ ਬਿਲਕੁਲ, ਸਾਨੂੰ ਉਹਨਾਂ ਨੇ ਵਿਸ਼ਵਾਸ ਦਿੱਤਾ ਵੀ ਅਸੀਂ ਉਹਨਾਂ ਦੀ ਮਤਲਬ ਹਰ ਨੁਕਸਾਨ ਦੀ ਪੂਰਤੀ ਕਰਾਂਗੇ। ਉਹ ਕਰਦੇ ਜਾਂ ਨਹੀਂ ਕਰਦੇ, ਆਉਣ ਵਾਲੇ ਦੋ ਦਿਨਾਂ 'ਚ ਦੇਖਿਆ ਜਾਊ, ਆਉਣ ਵਾਲੇ ਦੋ ਦਿਨਾਂ 'ਚ ਦੇਖਿਆ ਜਾਊਗਾ।